ਦੋਸਤੋ, ਕੀ ਨੇ ਹਾਲ ਚਾਲ? ਆ ਗਿਆ ਇੱਕ ਹੋਰ ਘੈਂਟ ਵੀਡੀਓ ਦੇ ਨਾਲ। ਵੀਡੀਓ ਇੰਨੀ ਘੈਂਟ ਬਣੀ ਆ ਕਿ ਤੁਹਾਡੇ ਢਿੱਡੀ ਪੀੜਾਂ ਪੈਣ ਦੀ ਸੰਭਾਵਨਾ ਵੀ ਬਣ ਸਕਦੀ ਆ, ਸੋ ਪਾਣੀ ਆਪਣੇ ਕੋਲ ਹੀ ਰੱਖਿਓ। ਆਓ ਹੁਣ ਚੱਲਦੇ ਆ ਵੀਡੀਓ ਵੱਲ।
ये दुनिया गोल है, गैस पर चाय बनती है, <laughs> चाय पीने से फिर गैस बनती है।
ਵਾਹ, ਲਾਸਟ ਵਾਲੀ ਆਵਾਜ਼ ਨੇ ਤਾਂ ਕੀਲ ਕੇ ਹੀ ਰੱਖਤਾ। ਨਾ ਬਾਈ, ਮਜ਼ਾ ਨਹੀਂ ਆਇਆ, ਇੱਕ ਵਾਰ ਹੋਰ। मान नहीं रहा था कोई, भाई ने एग्जाम्पल देकर बता दिया। बहुत खूब, पाद थोड़ी लंबी मारते ना। दुनिया इतनी गोल है, आज पता चला।
ये दुनिया गोल है, गैस पर चाय बनती है, <laughs> चाय पीने से फिर गैस बनती है।
अरे चीटिंग करता है भाई तू, दोनों तरफ से बोलता है। आप कहाँ थे ज्ञानी बाबा? ਮੈਨੂੰ ਵੀ ਪੱਦ ਆ ਗਿਆ, ਚਾय ਪੀ ਰਿਹਾ ਸੀ ਮੈਂ ਵੀ। ਮੰਗੈਂਬੋ ਖੁਸ਼ ਹੁਆ। ਦੋਸਤੋ, ਵੀਡੀਓ ਵਧੀਆ ਲੱਗ ਰਹੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਕਮੈਂਟ ਬਹੁਤ ਹੀ ਜ਼ਬਰਦਸਤ ਨੇ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ।
ਓਏ ਅੱਖੀਆਂ ਨੂੰ ਜਰਗਾਤੇ ਦੇ ਗਈ ਓਏ।
ਜਗਰਾਤੇ ਜਰਗਾਤੇ।
ਨਾ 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 ਨਾ। ਓਏ ਅੱਖੀਆਂ ਨੂੰ ਜਰਗਾਤੇ ਦੇ ਗਈ ਓਏ।
ਉਹ ਮੁੜਿਆ ਬਾਈ, ਜੀ ਖਾਨ ਆਉਣ ਲੱਗਾ, ਉਹਨੇ ਸੁਣ ਲਈ ਉਹ ਤੇਰੀ ਹੇਕ। ਜਰਗਾਤੇ ਦੇ ਗਈ ਨਾਸਲ ਸਿੰਗਰ। ਹਾਏ ਨੀ ਮੇਰੇ ਲੱਲੂ ਰਾਮ ਦਾ ਜਿਗਰਾ ਤੇ ਦੇਖ।
ਹੇਕ ਬਹੁਤ ਤਗੜੀ ਲਾਉਣਾ ਮੈਂ।
ਹੇਕ ਸਰਕਾਰੀ ਬੱਸ ਦਾ ਹਾਰਨ।
ਨਾ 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 ਨਾ।
sonu seeto wala ਦੇ ਮਾਮੇ ਦਾ ਮੁੰਡਾ। ਤੇਰੇ ਚ ਹੌਸਲਾ ਓਏ ਪੁੱਤ ਓਏ। ਹਾਏ ਓਏ ਜਰਗਾਤੇ।
ਡਿੰਚਕ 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 ਡਿੰਚ ਡਿਸਕਾ ਡਿਸਕਾ ਓ ਡਿੰਚਕ ਪੂਜਾ ਓ ਪੂਜਾ ਓ ਪੂਜਾ ਓ ਪੂਜਾ।
ਜ਼ਾਲਮਾ, ਤੂੰ ਕਿੱਥੇ ਸੀ ਹੁਣ ਤੱਕ? ਜੀ ਖਾਨ ਨੇ ਵੱਖੀ ਵਿੱਚ ਲੱਤ ਮਾਰਨੀ। ਤੇਜ਼ਾਬ ਦਾ ਗਰਾਰਾ ਕਰ, ਆਵਾਜ਼ ਠੀਕ ਹੋ ਜੂ।
ਅੱਖੀਆਂ ਨੂੰ ਜਰਗਾਤੇ ਦੇਗੀ ਤੇ ਪ੍ਰੈਗਾ ਚੁੱਕ ਕੇ ਲੈ ਗਈ।
ਉਹ ਪੂਜਾ, ਉਹ ਪੂਜਾ, ਉਹ ਪੂਜਾ ਕਿਵੇਂ ਆ, ਕੀ ਕਰਦੀ ਸੀ? ਨੋ ਡਿਸਟਰਬ ਮੀ, ਮੈਂ ਪੜਦੀ ਸੀ। ਇਹ ਵਿੱਚ ਮਿਊਜ਼ਿਕ ਵੱਜਦਾ ਯਾਰ, ਤੁਸੀਂ ਗਲਤ ਨਾ ਸਮਝਿਓ।
ਟੱਟੀ ਕਰਕੇ ਭੋਰਨ ਲੱਗਾ ਨਾ, ਸੱਚੀ ਦੱਸੀ। ਤੇਰੇ ਨਾਲੋਂ ਵੱਧ ਤੇ ਤੇਰਾ ਚੂਹਾ ਚਮਕਦਾ। ਨੱਕ 'ਚ ਲਾਟੂ ਜਗਦਾ ਪਿਆ, ਬੰਦ ਕਰ ਲੈ, ਬਿੱਲ ਆਜੂ। ਉਹ ਨੱਕ 'ਚ ਝੀਜੂ ਤਾਂ ਕੱਢ ਲੈਂਦਾ। ਰੋਟੀ ਖਾਂਦੇ ਤੇਰੀ ਵੀਡੀਓ ਅੱਗੇ ਆ ਗਈ, ਰੋਟੀ ਛੱਡਣੀ ਪਈ। ਦੋਸਤੋ, ਵੀਡੀਓ ਵਧੀਆ ਲੱਗ ਰਹੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਕਮੈਂਟ ਬਹੁਤ ਹੀ ਜ਼ਬਰਦਸਤ ਨੇ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ।
ओ भाई, क्या बाइक है यार, क्या लाइट है, क्या इंडिकेटर है इसके। मेरी ड्रीम बाइक है यार, सच्ची बताऊं ये।
तुम्हारी ड्रीम बाइक है तो मैं क्या करूं?
ए, एक एक फोटो खींचने तो एक फोटो।
क्यों लेनी है तुम्हें फोटो?
आपकी बाइक है?
तो तुम्हारे बाप की बाइक है?
हाँ, मेरे बाप की बाइक है।
घोर अपमान हो गया।
नहीं।
जैसे को तैसा। गर्ल शॉकेट बाई रॉकेट। अरे लास्ट वाला तो नॉन स्क्रिप्टेड था।
मेरी ड्रीम बाइक है यार, सच्ची बताऊं ये।
तुम्हारी ड्रीम बाइक है तो मैं क्या करूं?
ए, एक एक फोटो खींचने तो एक फोटो।
क्यों लेनी है तुम्हें फोटो?
आपकी बाइक है?
तो तुम्हारे बाप की बाइक है?
हाँ, मेरे बाप की बाइक है।
हमला अचानक हुआ था। बाप की बाइक, खुद की बाइक।
ना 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 ना,
अरे दीदी का एटीट्यूड देख के ऐसा लग रहा है जैसे इनकी बाप की बाइक है। Thank you भाई, सुकून मिला। हाँ भाई रे, बाप की बाइक थी, तभी तो ओवर एक्टिंग की है ना। खाओ माँ कसम, तुम लोग मिले हुए नहीं हो।
ਦੁਨੀਆ ਦੀ ਸਭ ਤੋਂ ਮਹਿੰਗੀ ਦਾਰੂ ਪੰਜ ਲੱਖ ਬਾਈ ਹਜ਼ਾਰ ਦੀ ਆ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹਦਾ ਨਾਮ ਹੈਗਾ ਹੈਂਸੀ ਰਿਕਾਰਡ ਕੋਗਨੈਕ। ਤਾਂ ਇਹਦੇ ਨਾਲ ਦੋ ਚਾਬੀਆਂ ਆਉਂਦੀਆਂ ਨੇ, ਇਹ ਦੋ ਚਾਬੀਆਂ ਨਹੀਂ ਆ, ਇਹਦੇ ਨਾਲ ਖੁੱਲਦੀ ਆ ਇਹ, ਕਿਉਂਕਿ ਜਿੰਨੀ ਮਹਿੰਗੀ ਦਾਰੂ ਆ ਉਹਦੇ ਨਾਲ ਸੇਫਟੀ ਵੀ ਉਨੀ ਜ਼ਿਆਦਾ ਆ। ਤਾਂ ਆਹ ਦੇਖ ਲਓ ਤੁਸੀਂ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਹਾਨੂੰ ਮੈਂ ਨੈੱਟ ਤੇ ਸਰਚ ਕਰਕੇ ਵੀ ਦਿਖਾ ਦੇਣਾ ਵੀ ਪੰਜ ਲੱਖ ਬਾਈ ਹਜ਼ਾਰ ਕੁਛ ਦੀ ਆਪਣੇ ਇਹ ਫਰਾਂਸ ਦੇ ਵਿੱਚ ਬਣਦੀ ਹੈ। ਤਾਂ ਆਹ ਦੇਖ ਲਓ, ਇਹ ਤੁਸੀਂ ਚਾਬੀ ਨਾਲ ਖੁੱਲਦੀ ਹੈ ਤੇ ਚਾਬੀ ਨਾਲ ਹੀ ਬੰਦ ਹੁੰਦੀ ਹੈ। ਤੇ ਇਹਦੀ ਬੋਤਲ ਦੇਖਿਓ ਤੁਸੀਂ, ਛੋਟੀ ਜੀ ਹੈ, ਸਾਢੇ ਸੱਤ ਸੌ ਐਮ ਐਲ ਦੀ ਬੋਤਲ ਹੈ। ਤੇ ਦੇਖੋ ਭਰਾਵੋ, ਸਟਾਈਲ ਦੇਖੋ ਤੁਸੀਂ ਕਿੱਡਾ ਸੋਹਣਾ, ਕਿੱਡੀ ਸੋਹਣੀ ਬੋਤਲ ਹੈ।
ਜਿੰਨੇ ਦੀ ਮਰਜ਼ੀ ਹੋਵੇ ਬਾਈ, ਸਾਡੀਆਂ ਬੀਬੀਆਂ ਨੇ ਤੇ ਇਹੋ ਕਹਿਣਾ ਆ ਗਿਆ ਮੂਤ ਪੀ ਕੇ। ਵੀਰੇ ਰੇਟ ਸੁਣ ਕੇ ਹੀ ਨਸ਼ਾ ਹੋ ਗਿਆ, ਛੱਡ ਹੁਣ ਕੀ ਪੀਣੀ।
ਇਹ ਪੀ ਕੇ ਬੰਦਾ ਅਮਰ ਹੋ ਜਾਂਦਾ ਏ। ਕਿਸ਼ਤਾਂ ਤੇ ਮਿਲ ਜੂ ਬਾਈ।
ਨਾ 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 ਨਾ।
ਇਸ ਦੀ ਤਾਂ ਖਾਲੀ ਬੋਤਲ ਵੀ ਲੱਖ ਡੇਢ ਲੱਖ ਦੀ ਵਿਕਦੀ ਹੋਣੀ।
ਦੁਨੀਆ ਦੀ ਸਭ ਤੋਂ ਮਹਿੰਗੀ ਦਾਰੂ ਪੰਜ ਲੱਖ ਬਾਈ ਹਜ਼ਾਰ ਦੀ ਆ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹਦਾ ਨਾਮ ਹੈਗਾ ਹੈਂਸੀ ਰਿਕਾਰਡ ਕੋਗਨੈਕ। ਤਾਂ ਇਹਦੇ ਨਾਲ ਦੋ ਚਾਬੀਆਂ ਆਉਂਦੀਆਂ ਨੇ, ਇਹ ਦੋ ਚਾਬੀਆਂ ਨਹੀਂ ਆ, ਇਹਦੇ ਨਾਲ ਖੁੱਲਦੀ ਆ ਇਹ, ਕਿਉਂਕਿ ਜਿੰਨੀ ਮਹਿੰਗੀ ਦਾਰੂ ਆ ਉਹਦੇ ਨਾਲ ਸੇਫਟੀ ਵੀ ਉਨੀ ਜ਼ਿਆਦਾ ਆ। ਤਾਂ ਆਹ ਦੇਖ ਲਓ ਤੁਸੀਂ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਹਾਨੂੰ ਮੈਂ ਨੈੱਟ ਤੇ ਸਰਚ ਕਰਕੇ ਵੀ ਦਿਖਾ ਦਿੰਦਾ ਵੀ ਪੰਜ ਲੱਖ ਬਾਈ ਹਜ਼ਾਰ ਕੁਛ ਦੀ ਆਪਣੇ ਇਹ ਫਰਾਂਸ ਦੇ ਵਿੱਚ ਬਣਦੀ ਹੈ। ਤਾਂ ਆਹ ਦੇਖ ਲਓ, ਇਹ ਤੁਸੀਂ ਚਾਬੀ ਨਾਲ ਖੁੱਲਦੀ ਹੈ ਤੇ ਚਾਬੀ ਨਾਲ ਹੀ ਬੰਦ ਹੁੰਦੀ ਹੈ। ਤੇ ਇਹਦੀ ਬੋਤਲ ਦੇਖੋ ਤੁਸੀਂ, ਛੋਟੀ ਜੀ ਹੈ, ਸਾਢੇ ਸੱਤ ਸੌ ਐਮ ਐਲ ਦੀ ਬੋਤਲ ਹੈ। ਤੇ ਦੇਖੋ ਭਰਾਵੋ, ਸਟਾਈਲ ਦੇਖੋ ਤੁਸੀਂ ਕਿੱਡਾ ਸੋਹਣਾ, ਕਿੱਡੀ ਸੋਹਣੀ ਬੋਤਲ ਹੈ। ਤੇ ਸਾਢੇ ਪੰਜ ਲੱਖ ਬਾਈ ਹਜ਼ਾਰ ਦੀ ਦਾਰੂ ਹੈ। ਜਿਹੜੇ ਬੰਦੇ ਦਾਰੂ ਪੀਂਦੇ ਨੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਦੇ ਦੇਖੀ ਹੈ ਇਹ।
ਜੇ ਇਹਦੇ ਚੋਂ ਮੋਟਾ ਸੰਤਰਾ ਨਿਕਲ ਆਈ ਫਿਰ ਕੀ ਕਰਾਂਗੇ? ਜੇ ਇਹ ਪੰਜ ਸਾਲ ਟੱਲੀ ਰੱਖੂ ਫਿਰ ਠੀਕ ਆ, ਕਿਉਂਕਿ ਤਾਇਆ ਸਾਡਾ ਤਾਂ ਸਾਲ ਵਿੱਚ ਲੱਖ ਦੀ ਮੋਟਾ ਸੰਤਰਾ ਪੀ ਜਾਂਦਾ। ਆਹੀ ਚੱਲੂ ਫਿਰ ਮੇਰੇ ਵਿਆਹ ਵਿੱਚ। ਇਹਦਾ ਮਤਲਬ ਤੂੰ ਵਿਆਹ ਹੀ ਨਹੀਂ ਕਰਾਉਣਾ। ਇਹ ਪੀ ਕੇ ਤਾਂ ਮੂੰਹ ਤੇ ਵੀ ਆਪਣਾ ਸਾਂਭਣਾ ਪਊ। ਬਾਈ ਮਹਿੰਗੀ ਹੋਵੇ ਜਾਂ ਸਸਤੀ, ਪੀ ਕੇ ਤਾਂ ਮੂੰਹ ਤੇ ਦੇਣੀ ਆ ਪੀਣ ਵਾਲੇ ਵੀਰਾਂ ਨੇ। ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।